ਅੱਜ ਇਹ ਅਸੀਂ ਕੁਲਦੀਪ ਸਿੰਘ ਵਿਧ ਪੁਸਟ ਪਾਲਟੀ ਟਾਂਡਾ ਰਾਮ ਸਾਹਿਬ ਮੋੜ ਤੇ ਤਨਾਲਸੀ ਜਿੱਥੇ ਉਸ ਨੂੰ ਇੱਕ ਲੋਕ ਸੇਵਕ ਨੇ ਇਤਲਾਹ ਦਿੱਤੀ ਕਿ ਪਿੰਡ ਖਾਨਪੁਰ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਇੱਕ ਲਵਾਰਸ ਗੱਡੀ ਜਿਹਦਾ ਨੰਬਰ ਹੈਗਾ I10 ਗੱਡੀ ਦਾ ਨੰਬਰ ਹੈਗਾ PV54D0029 ਖੜੀ ਆ ਜਿਹਦੇ ਵਿੱਚ ਸ਼ਰਾਬ ਲੱਤੀ ਹੋਈ ਆ ਤੇ ਉਹਦਾ ਕਾਰ ਦਾ ਪਿਛਲਾ ਟਾਇਰ ਪੰਚਰ ਜੋ ਇਹ ਅਸੀਂ ਕੁਲਦੀਪ ਸਿੰਘ ਨੇ ਮੁਕੱਦਮਾ ਨੰਬਰ 153 ਆਕਸਾਈਜ ਐਕਟ ਅਧੀਨ ਦਰਜ ਕਰਕੇ ਮੌਕੇ ਤੇ ਪੁੱਜਾ ਮੌਕੇ ਤੇ ਗੱਡੀ ਨੂੰ ਚੈੱਕ ਕੀਤਾ ਚੈੱਕ ਕਰਨ ਦੇ ਉਦੋਂ 10 ਪੇਟੀਆਂ ਬਕ ਡਬਲ ਦੀਆਂ ਸੀਲਬੰਦ ਬਰਾਮਦ ਹੋਈਆਂ ਜਿਨ੍ਹਾਂ ਤੇ ਮਾਰਕਾ ਜਿਹੜਾ ਵੈਜ ਨੰਬਰ ਆ ਕੋਈ ਨਹੀਂ ਲੱਗਾ ਹੋਇਆ ਸੀ ਮਟਾਇਆ ਹੋਇਆ ਸੀਗਾ ਪਰ ਉਹਦੇ ਉੱਤੇ ਫਾਰ ਸੀਲਨ ਪੰਜਾਬ ਲਿਖਿਆ ਹੋਇਆ ਸੀ ਇਸ ਤੋਂ ਇਲਾਵਾ ਮੈਂ ਆਮ ਜਨਤਾ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਇਲੈਕਸ਼ਨ ਦੇ ਦਿਨ ਆ ਗਿਆ ਪੰਚਾਇਤੀ ਚੋਣਾਂ ਦਾ ਅਨਾਉਂਸ ਹੋ ਗਿਆ ਵਾਂ ਇਸ ਕਰਕੇ ਜੇ ਕੋਈ ਇਸ ਤਰ੍ਹਾਂ ਦੀ ਲਵਾਰਥ ਚੀਜ਼ ਗੱਡੀ ਖੜੀ ਆ ਕਿਤੇ ਕੋਈ ਇਦਾਂ ਦੀ ਤਲਾਹ ਮਿਲਦੀ ਹੈ ਤਾਂ ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤੇ ਸ਼ਰਾਬ ਦੀਆਂ ਇਦਾਂ ਦੀਆਂ ਜੇ ਕੋਈ ਇਦਾਂ ਦੀ ਆਈ ਧਿਆਨ ਵਿੱਚ ਤਾਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊਗਾ ਧੰਨਵਾਦ